ਹਾਂਜੀ ਮਿੱਤਰੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਆਪਾਂ ਤੁਹਾਨੂੰ ਅੰਮ੍ਰਿਤਸਰ ਸ਼ਾਹੀ ਦਸਤਾਰ ਸਿਖਾਉਣੀ ਹੈ। ਅਤੇ ਪਹਿਲਾਂ ਆਪਾਂ ਮੂੰਹ 'ਚ ਲੜ ਫੜ ਲੈਣਾ, ਪਹਿਲਾ ਲੜ ਜਿਹੜਾ ਆਪਾਂ ਨੇ ਬੰਨ੍ਹਿਆ ਸੀ। ਫਿਰ ਪਹਿਲੇ ਲੜ 'ਚੋਂ ਦੋ ਪੱਲੇ ਕੱਢਣੇ ਨੇ। ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ ਹੁਣ, ਜਿਵੇਂ ਜਿਵੇਂ ਮੈਂ ਵੀਡੀਓ 'ਚ ਤੁਹਾਨੂੰ ਦਿਖਾ ਰਿਹਾ ਉਵੇਂ ਤੁਸੀਂ ਕਰਨਾ। ਪਹਿਲੇ ਲੜ 'ਚ ਦੋ ਪੱਲੇ ਕੱਢ ਕੇ ਫਿਰ ਹੁਣ ਉਹਨਾਂ ਨੂੰ ਸਫਾਈ 'ਚ ਕਰਨਾ ਜੀ। ਸਫਾਈ 'ਚ ਕਰਨ ਦੇ ਨਾਲ ਫਿਰ ਉਹਨਾਂ ਨੂੰ ਨਜ਼ਦੀਕ ਕਰਕੇ ਲਾਉਣਾ, ਦੂਰ ਨਹੀਂ ਕਰਨਾ ਫਿਰ, ਨਹੀਂ ਤਾਂ ਜਿਹੜਾ ਤੁਹਾਡਾ ਪਹਿਲਾ ਪੱਲਾ ਉਹ ਖਿਸਕੂਗਾ ਅਤੇ ਦੂਜਾ ਜਿਹੜਾ ਉੱਪਰਲਾ ਲੜ ਬਣਾਇਆ ਉਹਦੀ ਮੋਟਾਈ ਨਹੀਂ ਆਉਣੀ। ਨਜ਼ਦੀਕ ਕਰਕੇ ਲਾ ਕੇ ਸਾਫ਼ ਕਰਕੇ ਐਂ ਹੱਥ ਫੇਰ ਕੇ ਸਾਫ਼ ਕਰਨਾ ਜੀ। ਸਾਫ਼ ਕਰਿਆ ਹੋਇਆ ਲੜ ਫਿਰ ਕਦੇ ਖਿਸਕਦਾ ਨਹੀਂ ਛੇਤੀ। ਅਤੇ ਥੱਲੇ ਤੁਸੀਂ ਇੱਕ ਇਹ ਵੀ ਧਿਆਨ ਰੱਖਣਾ ਕਿ ਬੇਸ ਦਾ ਲੜ ਥੋੜ੍ਹਾ ਥੱਲੇ ਹੀ ਹੋਵੇ ਉਹਦੇ, ਜਿਵੇਂ ਪਹਿਲੇ ਲੜ ਦੇ। ਹੁਣ ਆਪਾਂ ਪਿੱਛੇ ਜਾ ਕੇ ਐਂ ਸਾਫ਼ ਕਰਨਾ ਚੁੰਡੀਆਂ ਨਾਲ। ਦੇਖੋ, ਚੱਕ ਚੱਕ ਕੇ ਆਪਾਂ ਨੇ ਸਾਫ਼ ਕਰਿਆ। ਸਾਫ਼ ਕਰਨ ਤੋਂ ਬਾਅਦ ਹੁਣ ਦੇਖੋ ਪਿੱਛੋਂ ਐਂ ਟੱਕ ਭਰ ਕੇ ਅੱਗੇ ਲੈ ਜਾਣਾ। ਫਿਰ ਆਹ ਦੇਖੋ, ਖਿੱਚ ਖਿੱਚ ਕੇ ਨਜ਼ਦੀਕ ਕਰਨਾ ਤੁਹਾਨੂੰ, ਕਿ ਜੇ ਨਜ਼ਦੀਕ ਪਹਿਲਾਂ ਹੀ ਤੁਸੀਂ ਰੱਖੋਗੇ ਤਾਂ ਖਿੱਚਣ ਦੀ ਲੋੜ ਨਹੀਂ। ਐਂ ਟੱਕ ਭਰ ਕੇ ਫਿਰ ਤੁਸੀਂ ਸੈੱਟ ਕਰਨਾ ਆਪਦਾ। ਹੁਣ ਕੀ ਕਰਨਾ ਤੁਸੀਂ, ਜਿਹੜਾ ਥੱਲੜਾ ਪੱਲਾ ਹੋਊਗਾ ਉਹਨੂੰ ਥੱਲੇ ਖਿੱਚ ਲੈਣਾ, ਉੱਪਰਲਾ ਪੱਲਾ ਹੋਊਗਾ ਉੱਪਰ ਚੱਕ ਦੇਣਾ। ਅਤੇ ਥੱਲੜੇ ਪੱਲੇ ਨੂੰ ਥੱਲੇ ਖਿੱਚੇ ਹੋਏ ਦਾ ਇੱਕ ਫਾਇਦਾ ਹੋਊਗਾ ਤੁਹਾਨੂੰ ਕਿ ਜਿਹੜੇ ਦੋ ਲੜ ਨੇ ਉਹ ਤੁਹਾਨੂੰ ਬਣੇ ਬਣਾਏ ਮਿਲ ਜਾਣਗੇ। ਬਣੇ ਬਣਾਏ ਮਿਲਣ ਦਾ ਇਹ ਫਾਇਦਾ ਕਿ ਤੁਸੀਂ ਫਿਰ ਉਹਨਾਂ ਨੂੰ ਸਾਫ਼ ਕਰਕੇ ਹੀ ਰੱਖਣਾ ਬਸ। ਆਹ ਦੇਖੋ, ਬਸ ਪਿੰਚ ਕਰਿਆ, ਸਾਫ਼ ਕਰਿਆ, ਪਿੰਚ ਕਰਨ ਦੇ ਨਾਲ ਨਾਲ ਸਾਫ਼ ਕਰ ਦੇਣਾ ਲੜ। ਫਿਰ ਉਹ ਤੋਂ ਬਾਅਦ ਆਹ ਦੇਖੋ ਲੜ ਹੁਣ ਆਪਣਾ ਦੇਖੋ ਕਿੰਨਾ ਮੋਟਾਈ 'ਚ ਵਗ ਗਿਆ। ਬਾਅਦ 'ਚ ਆਪਾਂ ਬਾਜ ਫੇਰ ਕੇ ਸਫਾਈ ਕਰਾਂਗੇ, ਫਿਰ ਇਹ ਲੜ ਜ਼ਿਆਦਾ ਹੋਰ ਮੋਟੇ ਹੋ ਜਾਣਗੇ। ਹੁਣ ਦੂਜੇ ਲੜ 'ਚੋਂ ਆਪਾਂ ਨੇ ਪਿੰਚ ਕਰਕੇ ਤਿੰਨ ਉਂਗਲਾਂ ਦਾ ਗੈਪ ਛੱਡ ਕੇ ਫਿਰ ਕਰ ਲਏ ਨੇ ਅਤੇ ਆਪਾਂ ਨੇ ਲੜ ਲਾ ਤਾ। ਉਹ ਜਿਹੜਾ ਲੜ ਬਣਾਇਆ ਸੀ ਆਪਾਂ ਉਹਦੇ ਉੱਪਰ ਰੱਖਾਂਗੇ ਇਹ ਲੜ ਵੀ। ਇਸ ਤੋਂ ਬਾਅਦ ਹੁਣ ਆਪਣਾ ਅਗਲਾ ਲੜ ਲਾਉਣ ਤੋਂ ਪਹਿਲਾਂ ਇਹਦੀ ਲੜ ਦੀ ਸਫਾਈ ਕਰਾਂਗੇ। ਸਫਾਈ ਕਰਦੇ ਹੋਏ ਆਪਾਂ ਨੇ ਕੀ ਕਰਨਾ ਜੀ ਕਿ ਦੇਖੋ ਆਪਾਂ ਨੇ ਪਿੰਚ ਕਰਨਾ ਕਿ ਅਗਲਾ ਲੜ ਲਾਵਾਂਗੇ ਫਿਰ ਉੱਥੋਂ ਫੁੱਲ ਜੇ ਥੋੜ੍ਹਾ ਜਿਹਾ, ਕਿ ਤਾਂ ਕਿ ਫਲਾਫਟ 'ਚ ਸ਼ੇਪ ਆਵੇ, ਗੋਲ ਹੋਵੇ ਸ਼ੇਪ। ਫਿਰ ਇਹ ਤੋਂ ਅੱਗੇ ਕੀ ਕਰਨਾ, ਹੁਣ ਇਸ ਤਰੀਕੇ ਦੇ ਨਾਲ ਆਪਾਂ ਨੇ ਪੱਗ ਨੂੰ ਰੱਖ ਕੇ ਮੋਢੇ 'ਤੇ ਘੁਮਾ ਕੇ ਫਿਰ ਉਹਨੂੰ ਥੱਲੜਾ ਪੱਲਾ ਫੇਰ ਖਿੱਚ ਲੈਣਾ ਪਿੰਚ ਉਵੇਂ ਹੀ ਕਰਕੇ। ਫਿਰ ਆਪਾਂ ਨੂੰ ਦੋ ਲੜ ਬਣਾਏ ਮਿਲ ਜਾਣਗੇ, ਪਿੰਚ ਕਰਕੇ ਫੇਰ ਲਾਉਣੇ ਨੇ। ਪਹਿਲਾਂ ਵੱਟ ਸਾਫ਼ ਕਰਨੇ ਨੇ, ਹੁਣ ਤਿੰਨ ਉਂਗਲਾਂ ਦਾ ਗੈਪ ਛੱਡ ਕੇ ਪਿੰਚ ਕਰਨਾ, ਫਿਰ ਲੜ ਨੂੰ ਸਫਾਈ 'ਚ ਕਰਨਾ, ਫਿਰ ਅੱਗੇ ਥੱਲੜੇ ਲੜ 'ਚੋਂ ਪਿੰਚ ਕਰਨਾ। ਥੱਲੜੇ ਲੜ 'ਚੋਂ ਪਿੰਚ ਕਰਨ ਤੋਂ ਬਾਅਦ ਆਪਾਂ ਨੇ ਹੁਣ ਉੱਪਰਲਾ ਲੜ ਪ੍ਰੋਪਰਲੀ ਸਾਫ਼ ਕਰ ਲਿਆ। ਥੱਲੜਾ ਲੜ ਪਿੰਚ ਕਰਨ ਤੋਂ ਬਾਅਦ ਹੁਣ ਦੇਖੋ ਜੀ, ਐਂ ਪਿੰਚ ਕਰ ਲਿਆ। ਪਿੰਚ ਕੀਤਾ ਹੋਇਆ ਫਿਰ ਹੁਣ ਆਪਾਂ ਨੇ ਨਾ ਇਹਨੂੰ ਸਫਾਈ 'ਚ ਰੱਖਣਾ, ਰੱਖਤਾ। ਦੂਜੇ ਲੜ ਦਾ ਜਿਹੜਾ ਦੂਜਾ ਪੱਲਾ ਸੀਗਾ ਉੱਪਰਲਾ, ਉਹਦੇ ਉੱਪਰ ਰੱਖਣਾ ਆਪਾਂ ਨੇ ਤੀਜੇ ਲੜ ਦਾ ਪਹਿਲਾ ਪੱਲਾ, ਤਾਂ ਕਿ ਅਗਲਾ ਲੜ ਖਿਸਕੇ ਨਾ।
ਤੇ ਪਹਿਲਾ ਲੜ ਜੇ ਖਿਸਕ ਗਿਆ ਤਾਂ ਤੁਹਾਡੀ ਪੱਗ ਦੀ ਸ਼ੇਪ ਰਹਿਣੀ ਨਹੀਂ ਹੈਗੀ। ਪਹਿਲੇ ਲੜ ਨੂੰ ਤੁਸੀਂ ਆਪਦਾ ਸੰਭਾਲ ਕੇ ਮਜ਼ਬੂਤ ਕਰਕੇ ਲਾਇਓ। ਫਿਰ ਇਸ ਤੋਂ ਅੱਗੇ ਹੁਣ ਕੀ ਕਰਨਾ, ਹੁਣ ਆਪਾਂ ਨੇ ਤਾਂ ਸਾਰੇ ਪੱਲੇ ਸਾਫ਼ ਕਰ ਲੈਣੇ ਨੇ। ਸਾਫ਼ ਕਰੇ ਹੋਏ ਤੁਸੀਂ ਦੇਖ ਹੀ ਸਕਦੇ ਹੋ ਮੋਟਾਈ ਕਿੰਨੀ ਹੈ ਪੱਲਿਆਂ ਦੀ। ਹੁਣ ਚੌਥੇ ਲੜ 'ਚੋਂ ਕੀ ਕਰਨਾ, ਚੌਥੇ ਲੜ ਦਾ ਥੱਲੜਾ ਪੱਲਾ ਖਿੱਚ ਕੇ ਉਹ ਪਿੰਚ ਕਰ ਦੇਣਾ। ਪਿੰਚ ਕਰਨ ਤੋਂ ਬਾਅਦ ਵੱਟ ਸਾਫ਼ ਕਰ ਲੈਣੇ ਨੇ, ਸਾਫ਼ ਕਰੇ ਹੋਏ ਵਟਾਂ ਨੂੰ। ਹੁਣ ਫਿਰ ਉਹਨਾਂ ਨੂੰ ਲੜ 'ਚ ਕਨਵਰਟ ਕਰਨਾ। ਜਿਹੜੇ ਦੋ ਪੱਲੇ ਬਣੇ ਸੀ, ਪਿੰਚ ਪਿੰਚ ਕਰਤਾ ਉੱਪਰਲਾ ਪੱਲਾ, ਫਿਰ ਖਿੱਚ ਕੇ ਸਾਫ਼ ਕਰਿਆ, ਫਿਰ ਦੁਬਾਰੇ ਪਿੰਚ ਮੋਟਾਈ ਵਾਸਤੇ। ਦੋ ਵਾਰੀ ਪਿੰਚ ਕਰੋਗੇ ਤਾਂ ਤੁਹਾਡਾ ਲੜ ਬਹੁਤ ਮੋਟਾ ਹੋਊਗਾ। ਤੇ ਦੂਜੇ ਲੜ ਨੂੰ ਵੀ ਪਿੰਚ ਕਰਨਾ ਥੱਲੇ ਨੂੰ, ਉਹਨੂੰ ਆਪਾਂ ਇੱਕੇ ਵਾਰੀ ਕਰਦੇ ਹਾਂ, ਕਈ ਵਾਰੀ ਦੋ ਵਾਰੀ ਕਰ ਦਿੰਦੇ ਹਾਂ ਕਿਉਂਕਿ ਜ਼ਿਆਦਾ ਵੱਟ ਹੁੰਦੇ ਨੇ। ਤੇ ਹੁਣ ਜ਼ਿਆਦਾ ਵਟਾਂ ਕਰਕੇ ਆਪਾਂ ਨੇ ਦੋ ਵਾਰੀ ਕੀਤਾ। ਹੁਣ ਇਸ ਤੋਂ ਬਾਅਦ ਕੀ ਕਰਨਾ, ਦੋ ਵਾਰੀ ਪਿੰਚ ਕਰਕੇ ਲੜ ਨੂੰ ਉੱਥੇ ਉਹ ਤੀਜੇ ਲੜ ਦੇ ਪਹਿਲੇ ਲੜ ਦੇ ਦੂਜੇ ਲੜ ਦੇ ਉੱਪਰ ਰੱਖਣਾ, ਪਹਿਲੇ ਲੜ 'ਤੇ ਨਾ ਰੱਖ ਦਿਓ, ਫਿਰ ਤੁਹਾਡਾ ਉਹ ਜਿਹੜਾ ਤੀਜੇ ਲੜ 'ਚ ਡਬਲ ਕਰੇ ਸੀ ਉਹ ਸਾਰਾ ਖਰਾਬ ਹੋ ਜੂ। ਫਿਰ ਹੁਣ ਇਹਨੂੰ ਡਬਲ ਕਰੇ ਹੋਏ ਨੂੰ ਅੱਗੇ ਕਰਨਾ। ਅੱਗੇ ਪੰਜਵਾਂ ਲੜ ਉਵੇਂ ਸੇਮ ਪਿੱਛੋਂ ਲਿਆ ਕੇ ਪਿੰਚ ਕਰਕੇ ਰੱਖਣਾ, ਥੱਲੜਾ ਪੱਲਾ ਥੱਲੇ ਖਿੱਚ ਕੇ ਪਿੰਚ ਕਰ ਦੇਣਾ। ਹੁਣ ਪਹਿਲਾਂ ਆਪਾਂ ਉੱਪਰ ਅੰਗੂਠੇ ਦੇ ਸਹਾਇਤਾ ਨਾਲ ਉੱਥੋਂ ਸੈੱਟ ਕਰਾਂਗੇ, ਫਿਰ ਉਹਨੂੰ ਦੱਬਾਂਗੇ। ਦੱਬਣ ਤੋਂ ਬਾਅਦ ਜਿਹੜੇ ਕਿ ਆਪਣਾ ਪੰਜਵਾਂ ਲੜ ਹੈ ਉਹਨੂੰ ਲਾਉਣ ਦੀ ਸ਼ੁਰੂਆਤ ਕਰਾਂਗੇ ਆਪਾਂ। ਇਸ ਤਰੀਕੇ ਦੇ ਨਾਲ ਥੱਲੇ ਪੱਲਾ ਖਿੱਚ ਕੇ ਉੱਪਰੋਂ ਪੱਲਾ ਥੱਲੇ ਕਰਕੇ, ਥੱਲੇ ਕਰਿਆ ਹੋਇਆ ਪੱਲਾ ਆਪਾਂ ਨੇ ਹੁਣ ਕੀ ਕਰਨਾ, ਥੱਲੇ ਪੱਲੇ ਨੂੰ ਕਰਿਆ ਹੋਇਆ, ਉਸ ਤੋਂ ਬਾਅਦ ਉਹਨੂੰ ਜਿਹੜਾ ਥੱਲੜਾ ਪੱਲਾ ਉਹਨੂੰ ਵੀ ਪਿੰਚ ਕਰ ਦੇਣਾ। ਉੱਪਰਲਾ ਪੱਲਾ ਤਾਂ ਪਿੰਚ ਹੋ ਹੀ ਗਿਆ ਸੀ ਆਪਣਾ, ਉਹਨੇ ਦੇਖਿਆ। ਥੱਲੜੇ ਪੱਲੇ ਨੂੰ ਦੋ ਵਾਰੀ ਪਿੰਚ ਕਰਨਾ, ਉੱਪਰਲੇ ਪੱਲੇ ਨੂੰ ਵੀ ਦੋ ਵਾਰੀ ਪਿੰਚ ਕਰਨਾ। ਸਫਾਈ ਵੱਧ ਆਊਗੀ ਦੋ ਵਾਰੀ ਪਿੰਚ ਕਰੇ ਤੇ ਬਾਜ ਤੁਹਾਨੂੰ ਘੱਟ ਫੇਰਨਾ ਪਊਗਾ। ਕਈ ਵਾਰ ਕੀ ਕਰਦੇ ਨੇ, ਬਾਜ ਫੇਰਨ ਦੇ ਵੱਧ ਬਾਜ ਫੇਰਨ ਦੇ ਚੱਕਰ 'ਚ ਆਪਦੇ ਲੜੇ ਉੱਪਰ ਚੱਕ ਕੇ ਲੈ ਜਾਂਦੇ ਨੇ। ਤਾਂ ਆਪਾਂ ਪਹਿਲਾਂ ਹੀ ਸਾਫ਼ ਕਰਕੇ ਰੱਖਾਂਗੇ ਕਿ ਬਸ ਆਪਾਂ ਨੂੰ ਥੋੜ੍ਹਾ ਜਿਹਾ ਬਾਜ ਫੇਰਨਾ ਪਵੇ ਗੈਪ ਮੇਨਟੇਨ ਕਰਨ ਲਈ। ਵੀਰ ਕਈ ਗਲਤੀ ਕਰ ਜਾਂਦੇ ਨੇ ਕਿ ਵੱਧ ਬਾਜ ਫੇਰਨ ਦੇ ਚੱਕਰ 'ਚ ਉਹ ਆਪਦੇ ਲੜਾਂ ਦਾ ਗੈਪ ਨਹੀਂ ਮੇਨਟੇਨ ਕਰ ਪਾਉਂਦੇ। ਹੁਣ ਕੀ ਕਰਨਾ ਆਪਾਂ ਨੇ, ਇਹ ਪੱਲੇ ਨੂੰ ਐਂਡਲੇ ਪੱਲੇ ਨੂੰ ਉੱਥੋਂ ਜਿਹੜਾ ਟੱਕ ਸੀਗਾ ਪਹਿਲਾਂ ਪੱਲਿਆਂ ਦਾ ਪੰਜਾਂ ਦਾ, ਉਹਨੂੰ ਦੱਬ ਕੇ ਉੱਥੇ ਪਿੰਚ ਕਰਨਾ। ਪਿੰਚ ਕਰਤਾ। ਹੁਣ ਦੇਖੋ ਆਪਣਾ ਇੱਕ ਅੱਡ ਅੱਡ ਦਿਖ ਰਿਹਾ ਲੜ, ਉਹਨੂੰ ਆਪਾਂ ਬਾਅਦ 'ਚ ਸੈੱਟ ਕਰਾਂਗੇ ਦਿਖਾਵਾਂਗੇ ਤੁਹਾਨੂੰ। ਤੇ ਇੱਥੇ ਆਪਣਾ ਪੱਗ ਦੀ ਲਾਸਟ ਲੜ ਤੱਕ ਕੰਪਲੀਟ ਹੁੰਦੀ ਹੈ ਜੀ। ਕਲਗੀ ਲੜ ਦੀ ਤੁਹਾਨੂੰ ਵੀਡੀਓ ਸੈਪਰੇਟ ਮਿਲੂਗੀ। ਧੰਨਵਾਦ ਤੇ ਸਤਿ ਸ਼੍ਰੀ ਅਕਾਲ।